ਆਹ ਸੈਂਸਿੰਗ ਆ ਉਰੇ ਬਾਈ, ਵਿੱਚ ਇਹਦੇ ਸਪਰਿੰਗ ਆ ਔਰ ਝਟਕਾ ਪੈਂਦਾ।
ਇਹ ਫੰਕਸ਼ਨ ਯਾਰ ਬੜੇ ਟਰੈਕਟਰ ਵਾਲੇ ਸਾਰੇ।
ਬਾਕੀ ਵੀਰੇ ਰੇਟ ਦੀ ਗੱਲ ਕਰੀਏ, ਇਹਦੀ ਡਿਮਾਂਡ ਆਪਾਂ ਜ਼ੋਰ ਮਾਰਦੇ ਆ ਤੇ ਤੇ ਪਾਵਰ ਸਟੀਅਰਿੰਗ ਦੇ ਵਿੱਚ ਹੈ। ਆ ਜੈਕ ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆ ਤੁਸੀਂ ਪਿੱਛੇ ਟਰੈਕਟਰ ਦੇਖ ਰਹੇ ਹੋਣੇ ਤੇ ਅੱਧੇ ਵੀਰ ਆਪਣੇ ਇੰਸਟਾਗ੍ਰਾਮ ਵਾਲੇ ਹੋਣੇ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਰੀਲ ਦੇਖੀ ਟਰੈਕਟਰ ਦੀ, ਹਨਾ। ਤੇ ਆਹ ਟਰੈਕਟਰ ਦਾ ਆਪਾਂ ਹੁਣ Full review ਦਵਾਂਗੇ ਤੁਹਾਨੂੰ ਸਾਰੇ A to Z, ਜਿੰਨੇ ਕੁ ਆਪਾਂ ਨੂੰ ਫੀਚਰ ਦਿਖਦੇ ਆ ਜਾਂ ਆਪਾਂ ਨੂੰ ਸਮਝ ਆਉਂਦੇ ਆ, ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗੇ ਤਾਂ ਕਿ ਤੁਸੀਂ ਆਪਣਾ ਆਰਾਮ ਨਾਲ ਦੇਖ ਸਕਦੇ ਆ। ਤੇ ਜਿਹਦੇ ਮਨ 'ਚ ਇੱਛਾ ਹੋਈ ਬਈ ਟਰੈਕਟਰ ਲੈਣੇ ਦੀ, ਉਹ ਆਪਣੇ ਕੋਲ ਆ ਕੇ ਟਰੈਕਟਰ ਦੇਖ ਕੇ ਪਸੰਦ ਕਰਕੇ ਲੈ ਕੇ ਜਾ ਸਕਦਾ ਜੀ। ਠੀਕ ਹੈ ਜੀ, ਆ ਜਾਓ ਬਾਕੀ। ਲਓ ਜੀ ਮਿੱਤਰੋ, ਆਹ ਟਰੈਕਟਰ ਜੀ ਆਪਣਾ ਦੋ ਹਜ਼ਾਰ ਬਾਈ ਮਾਡਲ ਮਹਿੰਦਰਾ ਜੂਵੋ ਦੋ ਸੌ ਪੰਤਾਲੀ। ਇਹ ਟਰੈਕਟਰ ਜੀਵੋ ਜੀਵੋ ਹਾਂ।
ਜੀਵੋ ਆ ਗਿਆ ਨਾ, ਦੂਏ ਨੋਵੋ ਆ ਜੀ।
ਤੇ ਦੋ ਤਿੰਨ ਸੀਰੀਆਂ ਆਵਾਂ ਨੇ ਇਹਨਾਂ ਦੀ, ਜੀਵੋ ਹੈ, ਯੂਵੋ ਹੈ ਤੇ ਇੱਕ ਨੋਵੋ ਆ।
ਹਾਂ, ਯੂਵੋ ਬੜੇ ਆਉਂਦੇ ਨਾ,
ਹਾਂ, ਨੋਵੋ ਨੋਵੋ ਬੜੇ ਆਉਂਦੇ ਕਣਾ ਅਰਜਨ ਹੀ ਹੋ ਗਏ ਜੂਵੇ ਪੰਜ ਸੌ ਪਚਾਸੀ ਨਹੀਂ ਆ, ਜੀਵੋ ਇਹ ਆ ਗਏ।
ਜੋਬੋ ਜੋਬੋ ਦੂਏ ਜਿਹੜੇ ਆਹ ਪੰਜ ਸੌ ਪਚਾਸੀ ਜਿਹੜੇ ਨਵੇਂ ਸੋਚ ਕੱਢੇ ਆ।
ਹਾਂ, ਫੋਰ ਹੀ ਫੋਰ ਆਉਂਦੇ ਆ।
ਹਾਂ, ਉਹ ਵੀ ਫੋਰ ਬਾਈ ਫੋਰ ਆ।
ਤੇ ਬਾਈ ਦੱਸ ਦਈਏ ਤੁਹਾਨੂੰ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ, ਪੱਚੀ ਹਾਰਸ ਪਾਵਰ ਟਰੈਕਟਰ ਹੈ ਜੀ।
ਹਾਂ,
ਤੇ ਮਾੜੀ ਬਾਈ ਰੇਟਿੰਗ ਦਿਖਾ ਦੇ ਘੰਟਿਆਂ ਦੀ। ਇਹ ਬਾਈ ਖੜ ਦੇਖੋ, ਸੋ ਛੇ ਘੰਟੇ ਓਰੀਜਨਲ ਚੱਲਿਆ ਹੋਇਆ ਹੈ।
ਇਹ ਇੱਕ ਸੌ ਛੇ ਆ ਜੀ, ਚੱਲਿਆ ਜੈਨੂਅਨ ਜੈਨੂਅਨ।
ਤੇ ਟਾਇਰ ਮੂਹਰਲੇ ਮਗਰਲੇ ਨਾਲ ਦੇ ਆ, ਇਹਨਾਂ ਦੇ ਹਾਲੇ ਤੱਕ ਧਾਗੇ ਵੀ ਨਹੀਂ ਉਤਰੇ।
ਹਾਂ, ਬੋਡੀ
ਠੀਕ ਹੈ ਭਾਈ। ਤੇ ਬਾਕੀ ਤੁਹਾਨੂੰ ਇਹਦੇ ਗੇਅਰ ਦੀ ਡਿਜ਼ਾਈਨ ਦੱਸ ਦਿੰਨੇ ਆ। ਟਰੈਕਟਰ ਦਾ ਗੱਬੇ ਐ ਨਿਊਟਰਲ ਹੈ ਇਹ, ਉਰੇ ਪਹਿਲਾ ਪੈਂਦਾ ਨਹੀਂ, ਦੋ ਆ, ਉਰੇ ਦੋ ਆ, ਆ ਤਿੰਨ ਆ ਚਾਰ।
ਚਾਰ ਗੇਅਰ ਆ ਜੀ, ਤਿੰਨ ਸਪੀਡਾਂ ਚ ਬੱਬੇ ਇਹ। ਦੋ ਆ, ਹਾਂ ਦੋ ਆ, ਹਾਂ ਦੋ ਆ।
ਠੀਕ ਹੈ ਵੀਰੇ। ਤੇ ਇਹਦਾ ਇੱਕ ਹੋਰ ਤੁਹਾਨੂੰ ਨਵੀਂ ਚੀਜ਼ ਦੱਸਦੇ ਆ, ਇਹਦੀ ਪੀਟੀਓ ਹੈਗੀ ਗੇਅਰਾਂ ਵਿੱਚ, ਪਿੱਛੇ ਨੂੰ ਇਕਨੋਮੀ ਚੱਲਦੀ ਹੈ, ਮੂਹਰੇ ਨੂੰ ਪੰਜ ਸੌ ਚਾਲੀ ਚੱਕਰ ਨਾਰਮਲ ਹੈ। ਜਿੱਕਣ ਆਪਾਂ ਨੇ ਜਨਰੇਟਰ ਵਾਲਾ ਟਰੈਕਟਰ ਲਾਉਣਾ ਹੋਵੇ, ਫਿਰ ਆਪਣਾ ਦੂਆ ਤੀਆ ਗੇਅਰ ਲਾ ਕੇ ਛੱਡ ਦੋ, ਇਹਨੂੰ ਚੱਲੀ ਜਾਣਾ।
ਹੂੰ ਹੂੰ
ਠੀਕ ਹੈ, ਤੇਲ ਦਾ ਖਰਚਾ ਘੱਟ ਹੈ। ਤੇ ਹੋਰ ਗੱਲ ਵੀਰੇ, ਹੈਗਾ ਫੋਰ ਬਾਈ ਫੋਰ ਹੈ ਇਹ, ਮੂਹਰਲੇ ਟਾਇਰ ਵੀ ਜ਼ੋਰ ਮਾਰਦੇ ਆ ਤੇ ਤੇ ਪਾਵਰ ਸਟੀਅਰਿੰਗ ਦੇ ਵਿੱਚ ਹੈ। ਆ ਜੈਕ ਤੁਸੀਂ ਦੇਖੋ, ਜੈਕ ਲੱਗਿਆ ਹੋਇਆ ਹੈ। ਸਲਾਂਸਰ ਵੀਰੇ ਗਾਰਡਨਾਂ ਤੋਂ ਥੱਲੇ ਨੂੰ ਆਉਂਦਾ, ਜਿਹੜੇ ਗਾਰਡਨ ਵਾਲੇ ਬਾਗਬਾਨੀ ਵਾਲੇ ਹੁੰਦੇ, ਕਿਉਂਕਿ ਸਲਾਂਸਰ ਛੋਟਾ ਹੋਣੇ ਕਰਕੇ ਉਰੇ ਤੇ ਧੂੰਆਂ ਸਿੱਧਾ ਡਰਾਈਵਰ ਦੇ ਉੱਪਰ ਜਾਂਦਾ ਏ, ਤਾਂ ਕਰਕੇ ਉਹਨਾਂ ਨੇ ਨੀਚੇ ਕੱਢਤਾ।
ਉਹਨਾਂ ਥੱਲੇ ਸਾਈਡ ਨੂੰ ਹੁੰਦਾ।
ਠੀਕ ਹੈ ਵੀਰੇ। ਤੇ ਦੋ ਸਿਲੰਡਰ ਹੋ ਗਿਆ ਤੇ ਆਹ ਫਿਲਟਰ ਆ ਗਿਆ ਇਹਦਾ ਪਿਛਲੇ ਟਾਪੇ ਦਾ, ਲਿਫਟ ਦਾ, ਸਾਰੇ A to Z। ਬਾਕੀ ਬਾਈ ਉੱਦਾਂ ਮੈਂ ਟਰੈਕਟਰ ਦੇਖੇ ਜਿਹੜੇ ਉਹਨਾਂ ਦੇ ਨਾ ਸਿੰਗਲ ਲੀਵਰ ਹੁੰਦਾ ਕੰਟਰੋਲ ਕਰਨੇ ਵਾਲਾ, ਇਹਦੇ ਵਿੱਚ ਉਹਨਾਂ ਨੇ ਸੈਂਸਿੰਗ ਵਾਲਾ ਸੰਤਰੀ ਰੰਗ ਚ ਦਿਆ ਬਾਈ, ਤੇ ਆਹ ਕਾਲਾ ਲੀਵਰ ਆਪਣਾ ਉੱਪਰ ਡਾਇਰੈਕਟ ਨੀਚੇ ਕਰਨੇ ਨੂੰ।
ਹਾਂ,
ਠੀਕ ਹੈ, ਹਾਂ ਹਾਂ।
ਫੈਂਸਿੰਗ ਵਾਲਾ ਹੈਗਾ ਸਿਸਟਮ ਨਾ। ਹਾਂ,
ਆਹ ਸੈਂਸਿੰਗ ਆ ਉਰੇ ਬਾਈ, ਵਿੱਚ ਇਹਦੇ ਸਪਰਿੰਗ ਆ ਔਰ ਝਟਕਾ ਪੈਂਦਾ।
ਇਹ ਫੰਕਸ਼ਨ ਯਾਰ ਬੜੇ ਟਰੈਕਟਰ ਵਾਲੇ ਸਾਰੇ ਦਿੱਤੇ ਇਹਦੇ ਵਿੱਚ।
ਜਿਹੜਾ ਕੋਈ ਦੋ ਸੌ ਪੈਂਹਠ ਪਝੱਤਰ ਮੈਂ ਉਹ ਕੁਛ ਪਾਇਆ ਵਾ ਇਹ ਚ, ਸਾਈਜ਼ ਛੋਟਾ ਕਰਕੇ।
ਹਾਂ, ਉਹ ਸਾਰਾ ਇਹਦੇ ਵਿੱਚ। ਟੂਲ ਟੂਲ ਦੇਖ ਲੈ
ਟੂਲ ਖੋਲੀ ਮਾੜਾ ਜਿਹਾ ਦੇਖ ਲਈਏ।
ਲੈ।
ਬਾਕੀ ਬਾਈ ਮੈਨੇ ਪੇਂਟ ਕੁਆਲਿਟੀ ਬਹੁਤ ਸੋਹਣੀ ਇਹਨਾਂ ਦੀ।
ਹਾਂ, ਸਹੀ ਗੱਲ ਆ।
ਉਹ ਪਿੰਨ ਬਾਈ ਵਿੱਚ ਪਈ ਆ ਜਿਹੜੀ ਉਹ ਪਿੱਛੇ ਵਾਲੀ ਹੈ।
ਉਹਦੀ ਆ ਇਹਦੀ ਡੰਡੇ ਦੀ
ਹਾਂ, ਜਾਣੀ ਕਿ ਮੈਨੂੰ ਇਹਦੀ ਪੇਂਟ ਕੁਆਲਿਟੀ ਇੰਨੀ ਸੋਹਣੀ ਲੱਗੀ ਇਸ ਟਾਈਮ ਆ, ਸਾਰੀ ਫਿਨਿਸ਼ਿੰਗ ਬਹੁਤ ਸਫਾਈ ਆ ਇਹ।
ਸਫਾਈ ਜ਼ਿਆਦਾ ਹੈਨਾ।
ਹਾਂ, ਤੇ ਆਹ ਡਿਫਰੈਂਸ਼ੀਅਲ ਲੋਕ ਹੈ, ਤੁਸੀਂ ਦੇਖ ਲਓ, ਆਹ ਡਿਫਰੈਂਸ਼ੀਅਲ ਲੋਕ ਲੱਗਿਆ ਹੋਇਆ ਹੈ। ਤੇ ਇੱਧਰ ਗੇਅਰ ਦੂਜੇ ਆ ਗਏ।
ਆ ਕਦੀ ਪਿੰਨ ਹੋਊਗੀ ਬਾਬੇ ਗਰੀਸ ਵਾਲੀ।
ਇਹ ਮੈਨੂੰ ਲੱਗਦਾ ਕਲੱਚ ਦੀ ਹੋਊਗੀ ਬਾਈ।
ਕਲੱਚ ਦੀ ਹੋਊਗੀ, ਕਲੱਚ ਦੇ ਬੈਰਿੰਗ ਦੀ ਆ।
ਹਾਂ, ਕਲੱਚ ਤੇ ਬੈਰਿੰਗ ਬੂਰਿੰਗ ਦੀ। ਤੇ ਆਹ ਥੱਲੇ ਪੈਂਦਾ ਹਾਈ, ਉਰੇ ਲੋ ਹੈ, ਫਿਰ ਨਿਊਟਰਲ ਹੈ, ਫਿਰ ਬੈਕ ਆਉਂਦਾ, ਠੀਕ ਹੈ ਨਾ?
ਆਟੋ ਗੱਡੀਆਂ ਵਾਂਗੂ ਹੈ ਜਿੱਦਾਂ ਆਟੋ ਗੱਡੀਆਂ ਆ ਦੇਖੀ ਆ ਆ ਵੀ ਆ ਵੀ ਨਹੀਂ ਹਲੇ ਉਤਰੇ ਹੈ ਇਹਦੇ ਨਾਲ ਟਾਇਰਾਂ ਦੇ।
ਹਾਂ, ਬਾਕੀ ਉਧਰ ਤੁਸੀਂ ਜਿਹੜਾ ਗੇਅਰ ਪਾਉਣਾ ਪਾ ਕੇ ਰੱਖੋ। ਹਲੇ ਤਾਂ ਵੀ ਕਾਗਜ਼ ਨਹੀਂ ਉਤਰੇ ਇਹਨਾਂ ਦੇ। ਤੇ ਮੈਨੇ ਮਾੜਾ ਜਿਹਾ ਬਹਿ ਕੇ ਚਲਾ ਕੇ ਦਿਖਾਈ। ਤੇ ਬਾਈ ਆਹ ਗੇਅਰ ਲੱਗਿਆ ਵਾ ਤਾਂ ਫੋਰ ਬਾਈ ਫੋਰ ਵਾਲਾ, ਠੀਕ ਹੈ ਬਾਈ। ਆਹ ਥੱਲੇ ਲੱਗਿਆ ਉਹਨੇ, ਆਹ ਮੂਹਰੇ ਸਟicker ਲੱਗਿਆ ਵਾ, ਮੂਹਰੇ ਨੂੰ ਪਊ ਫੋਰ ਬਾਈ ਫੋਰ ਹੈ, ਪਿੱਛੇ ਟੂ ਵੀਲ ਆ, ਠੀਕ ਆ।
ਅੱਛਾ ਹਾਂ ਹਾਂ, ਪਿੱਛੇ ਨੂੰ ਟੂ ਵੀਲ ਆ।
ਡਿਫਰੈਂਸ਼ੀਅਲ ਆਹ ਹੈ। ਤੇ ਤੁਹਾਨੂੰ ਹੁਣ ਸਟਾਰਟਿੰਗ ਤੇ ਇਹਦੀ ਡਰਾਈਵ ਦਿਖਾ ਦਿੰਦੇ ਵੀ ਕਿਵੇਂ ਚੱਲਦਾ, ਚਲਾ ਚਾਲ ਚੁਲ ਕਹੇ ਜੀ ਇਹਦੇ ਚਾਲ ਚੱਲਣਾ, ਠੀਕ ਹੈ ਜੀ। ਟਰੈਕਟਰ 'ਚ ਕਰੋ ਚੈੱਕ, ਠੀਕ ਹੈ।
ਰੋਡ ਬ੍ਰੇਕ
ਪਹਿਲਾਂ ਹਮਨੇ ਇੱਧਰ ਵਾਲਾ ਗੇਅਰ ਪਾਇਆ ਕਰ, ਤਾਂ ਹੀ ਅੜਕਦਾ ਉਹ। ਚੱਲ ਹਾਈ ਪਿਆ ਬਾਈ ਹੈ, ਹਾਂ ਹੁਣ ਪਾ ਲੈ।
ਇਹ ਆ ਵਾ
ਇੱਧਰ ਹਾਈ ਪੈ ਗਿਆ, ਪਰਾਂ ਪਹਿਲਾ ਗੇਅਰ ਪੈ ਗਿਆ। ਰੇਸ ਦੇ ਲਾ ਬਾ, ਉੱਧਰ ਹੀ ਤਾਂ ਹੁਣ ਦੂਆ ਮਾਰਿਆ ਸਿੱਧਾ ਹੀ। ਹਾਂ ਹਾਂ, ਕੋਈ ਨਾ ਕੋਈ ਨਾ ਜਾਇਆ। ਤੇ ਬਹੁਤ ਹੀ ਬਾਈ ਸਾਫ ਸੁਥਰੀ ਚਲਾਈ ਟਰੈਕਟਰ ਦੀ, ਜਮਾ ਹੀ ਨਵਾਂ ਪਿਆ, ਸ਼ੋਰੂਮ ਹੀ ਆ ਇਹ ਵੀ ਜਿੱਦਾਂ ਨਵਾਂ ਹੀ ਆਇਆ ਸਿੱਧਾ ਹੀ। ਚਲਾਈ ਚਲੂਈ ਬਹੁਤ ਘੱਟ ਹੋਈ ਵੀ ਆ। ਤੁਹਾਡੇ ਸਾਹਮਣੇ ਚਾਲ ਚੱਲਣ ਟਰੈਕਟਰ ਦਾ, ਛੋਟਾ ਜਿਹਾ ਗੱਠੂ ਜਿਹਾ ਹੂੰ।
ਭੱਜਦਾ ਬਾਹਲਾ ਹੈ ਬਾਈ।
ਹਾਂ, ਲੰਬਾਈ ਵੀ ਬਹੁਤ ਅਮਨ ਇਹਦੀ, ਫੋਰ ਬਾਈ ਫੋਰ ਕਰਕੇ ਨਾ ਮੂਹਰੇ ਤੋਂ ਉੱਚਾ ਏ, ਗਰਾਊਂਡ ਕਲੀਅਰੈਂਸ ਜ਼ਿਆਦਾ ਹੈ ਇਹਦੀ ਥੱਲੇ, ਨਹੀਂ ਤਾਂ ਆਮ ਤੌਰ ਤੇ ਉਰੇ ਆ ਜਾਂਦਾ।
ਭੱਜਦਾ ਬਹੁਤ। ਹਾਂ,
ਇਹਦੀ ਕਲੀਅਰੈਂਸ ਬਹੁਤ ਹੈ ਨੀਚੇ, ਪਿੱਛੇ ਨਾਲੋਂ ਵੱਧ ਮੂਹਰੇ ਆ।
ਆਵਾਜ਼ ਵੀ ਕੋਈ ਏਡੀ ਹੈ ਨਹੀਂ ਖਾਸ।
ਨਾ ਨਾ, ਨਾਰਮਲ ਹੈ ਜਮਾਂ ਹੀ, ਦੋ ਸਿਲੰਡਰ ਲੱਗਦਾ ਨਹੀਂ ਹੈ।
ਹਾਂ,
ਤੇ ਬਾਕੀ ਆ ਇੰਡੀਕੇਟਰ ਇੱਧਰ ਲੱਗੇ ਹੋਏ ਆ, ਮੂਹਰੇ ਲਾਈਟਾਂ ਲੱਗੀਆਂ ਹੋਈਆਂ।
ਲਾ ਦਈਏ।
ਲਾ ਦੇ ਬਸ। ਚਲੋ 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 ਜੀ,
ਨੰਬਰ ਬ੍ਰੇਕ ਘੱਟ ਲੱਗਿਆ।
ਬਸ ਬਹੁਤ ਹੈ। ਇਹ ਹਾਲੈਂਡ ਵੀ ਖੜਾ ਆਪਣਾ, ਮੈਂ ਕਰ ਦੇ। ਤੇ ਤੁਸੀਂ ਹਾਲੈਂਡ ਦੇ, ਹਾਂ ਉਹ ਸੰਤਰੀ ਬਾਈ, ਆਹ ਲੀਵਰ ਹੈਂਡ ਬ੍ਰੇਕ ਵਾਲਾ ਏ।
ਆ ਆ ਇਹਦੇ ਹੈਂਡ ਬ੍ਰੇਕ ਆ ਬਾਈ। ਆਹ ਹੈਂਡ ਬ੍ਰੇਕ ਲੱਗਾ।
ਬ੍ਰੇਕ ਦੱਬ ਕੇ ਤੁਸੀਂ ਆਹ ਲੀਵਰ ਉੱਪਰ ਨੂੰ ਚੱਕ ਦੋ, ਹੈਂਡ ਬ੍ਰੇਕ ਖਿੱਚੋ ਜਾਣੀ, ਬਸ ਠੀਕ ਹੈ, ਸਹੀ ਆ।
ਆ ਆ ਬਸ ਉਹ ਬੰਦ।
ਤੇ ਬਾਕੀ ਆਪਣੇ ਤੁਸੀਂ ਹਾਲੈਂਡ ਦੇ ਕੰਪੇਅਰ 'ਚ ਦੇਖ ਲਓ ਕਿੰਨਾ ਕੁ ਫਰਕ ਹੈ ਹਾਈਟ ਦਾ ਇਹਨਾਂ ਦਾ।
ਆ ਕਮੀ ਨਹੀਂ ਹੈ ਕੋਈ ਯਾਰ, ਹਨਾ?
ਹਾਂ, ਆਮਨੇ ਇੱਧਰ ਖੜ ਕੇ ਪਤਾ ਲੱਗਦਾ, ਜਿੱਥੇ ਹਾਲੈਂਡ ਦੀ ਸ਼ੋਅ ਥੱਲੇ ਤੇ ਸ਼ੁਰੂ ਹੁੰਦੀ ਹੈ, ਇਹਦੀ ਉੱਥੇ ਜਾ ਕੇ ਮੁੱਕ ਜਾਂਦੀ, ਉਰੇ ਤੇ ਐਂ ਦਿਖਦਾ ਤੇ ਇੰਨਾ ਫਰਕ ਹੈ ਹਾਈਟ 'ਚ।
ਹਾਂ, ਸਹੀ ਗੱਲ ਆ।
ਚਲ ਬਾਕੀ ਟਰੈਕਟਰ ਠੀਕ ਹੈ। ਬਾਕੀ ਵੀਰੇ ਰੇਟ ਦੀ ਗੱਲ ਕਰੀਏ, ਇਹਦੀ ਡਿਮਾਂਡ ਆਪਾਂ ਕਰਦੇ ਆ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ, ਠੀਕ ਹੈ। ਹੁਣ ਆਪਾਂ ਸੋਚੂਗੇ ਟਰੈਕਟਰ ਛੋਟਾ ਏ, ਰੇਟ ਇੰਨਾ ਜ਼ਿਆਦਾ ਏ, ਉਹ ਕਾਹਤੇ ਹੈ, ਉਹ ਵੀ ਸਾਨੂੰ ਕਾਰਨ ਦੱਸ ਦਿੰਦੇ। ਹੁਣ ਜੇਕਰ ਆਪਣੇ ਚਲੋ ਇੱਕ ਦੋ ਤਿੰਨ ਮਹੀਨੇ ਨਿਆਣੇ ਹੁੰਦੇ, ਸਾਲ ਦੇ ਨਿਆਣੇ ਹੁੰਦੇ, ਉਹਨਾਂ ਦੇ ਕੱਪੜੇ ਬੜਿਆਂ ਨਾਲੋਂ ਜ਼ਿਆਦਾ ਹੀ ਮਹਿੰਗੇ ਆਉਂਦੇ ਆ, ਠੀਕ ਹੈ ਨਾ।
ਮਹਿੰਗੇ ਹੁੰਦੇ ਆ।
ਉਵੇਂ ਹੀ ਬਾਈ ਇਹ ਹੈ, ਜਿਹੜੀ ਚੀਜ਼ ਜਿੰਨੀ ਛੋਟੀ ਆਉਂਦੀ ਆ ਉਨੀ ਬਰੀਕੀ ਕੰਮ ਵੱਧ ਜਾਂਦਾ, ਉਹਦਾ ਰੇਟ ਆਟੋਮੈਟਿਕਲੀ ਚੱਕ ਹੋਣਾ ਹੀ ਹੈ। ਤੁਸੀਂ ਨਵੇਂ ਦਾ ਰੇਟ ਪਤਾ ਕਰ ਲਿਓ, ਤੁਹਾਨੂੰ ਆਪਣੇ ਆਪ ਸਹੀ ਲੱਗੂਗਾ ਫਿਰ, ਠੀਕ ਹੈ ਨਾ ਵੀਰੇ। ਵੀ ਏਜੰਸੀ 'ਚੋਂ ਨਵਾਂ ਜ਼ੀਰੋ ਮੀਟਰ ਕਿੰਨੇ ਦਾ ਮਿਲਦਾ ਹੈ ਜਮਾ ਹੀ ਔਨ ਰੋਡ, ਫਿਰ ਤੁਹਾਨੂੰ ਸਹੀ ਲੱਗੂਗਾ ਵੀ ਹਾਂ ਰੇਟ 'ਚ ਹੈਗਾ ਕਿ ਨਹੀਂ ਹੈਗਾ।
ਤੇ ਬਾਕੀ ਵੀਰੇ, ਸੌਦਾ ਤਾਂ ਆਪਣਾ ਸਾਹਮਣੇ ਟੇਬਲ ਤੇ ਬੈਠ ਕੇ ਹੋਊਗਾ, ਫੋਨ ਤੇ ਆਪਾਂ ਸਿਰਫ ਤੁਹਾਨੂੰ ਰੇਟ ਦੱਸ ਸਕਦੇ ਹਾਂ।
ਇੱਕ ਆਈਡੀਆ ਬਸ।
ਹਾਂ, ਲੋਕੇਸ਼ਨ ਦੱਸ ਸਕਦੇ ਕਿੱਥੇ ਆ, ਕਿੱਥੇ ਨਹੀਂ ਹੈਗਾ। ਬਾਕੀ ਤੁਸੀਂ ਆਪ ਆਓ, ਟਰੈਕਟਰ ਚਲਾਓ, ਪਸੰਦ ਕਰੋ।
ਹੁੱਕ ਵੀ ਇਹਦੀ ਐਡਜਸਟੇਬਲ ਆ ਬਾਈ।
ਹਾਂ ਬਾਈ, ਆ ਕੇ ਤੁਸੀਂ ਉਰੇ ਆਪਣਾ ਦੇਖ ਕੇ, ਪਾਸ ਕਰਕੇ ਫਿਰ ਆਪਣਾ ਸੌਦਾ ਫੌਦਾ ਕਰ ਲਓ ਜਿਹੜਾ ਕਰਨਾ। ਠੀਕ ਹੈ ਵੀਰੇ, ਬਾਕੀ ਧੰਨਵਾਦ, ਸਤਿ ਸ੍ਰੀ ਅਕਾਲ।